ਮੁਕੇਰੀਆਂ ਦੇ ਪਿੰਡ ਆਲੋ ਭੱਟੀ ਵਿਖੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਪਿੰਡ ਦੀ ਪੰਚਾਇਤ, NRI ਵੀਰਾਂ ਅਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪੀਰ ਬਾਬਾ ਸ਼ੇਖ ਪੱਖੋ ਸ਼ਾਹ ਜੀ ਨੂੰ ਸਮਰਪਿਤ 21 ਅਤੇ 22 ਸਤੰਬਰ ਨੂੰ ਕਰਵਾਏ ਜਾ ਰਹੇ ਕਬੱਡੀ ਟੂਰਨਾਮੈਂਟ ਸੰਬੰਧੀ ਪ੍ਰਬੰਧਕਾਂ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ। ਪੀਰ ਬਾਬਾ ਸ਼ੇਖ ਪੱਖੋ ਸ਼ਾਹ ਜੀ ਦੇ ਨਤਮਸਤਕ ਹੋਣ ਉਪਰੰਤ ਪ੍ਰਬੰਧਕਾਂ ਅਤੇ ਪਤਵੰਤਿਆਂ ਵੱਲੋਂ ਦੋ ਰੋਜ਼ਾ ਕਬੱਡੀ ਟੂਰਨਾਮੈਂਟ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਬੱਡੀ ਟੂਰਨਾਮੈਂਟ ਦਾ ਮੰਤਵ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਪ੍ਰਤੀ ਪ੍ਰੇਰਿਤ ਕਰਨਾ ਹੈ, ਤਾਂ ਜੋ ਇੱਕ ਤੰਦਰੁਸਤ ਅਤੇ ਨਰੋਏ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਪ੍ਰਬੰਧਕਾਂ ਵੱਲੋਂ ਲੱਖਾਂ ਰੁਪਏ ਦੇ ਇਨਾਮੀ ਇਸ ਟੂਰਨਾਮੈਂਟ ਵਿੱਚ ਖੇਡ ਪ੍ਰੇਮੀਆਂ ਨੂੰ ਹੁੰਮ ਹੁਮਾ ਕੇ ਕਬੱਡੀ ਟੂਰਨਾਮੈਂਟ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਗਿਆ। ਇਸ ਟੂਰਨਾਮੈਂਟ ਦਾ ਸਿੱਧਾ ਪ੍ਰਸਾਰਣ ਤੁਸੀਂ YouTube ਤੇ ਜਾ ਕੇ ਇੰਡੀਆ ਫਨ TV ਤੇ ਦੇਖ ਸਕਦੇ ਹੋ। News Charda Punjab ਲਈ ਧਰਮਚੰਦ, ਮੁਕੇਰੀਆਂ।
ਪਿੰਡ ਆਲੋ ਭੱਟੀ ਬਾਬਾ ਸ਼ੇਰ ਸ਼ਾਹ ਪੱਖੋ ਜੀ ਦਾ ਕਬੱਡੀ ਟੂਰਨਾਮੈਂਟ ਪੂਰੇ ਪੰਚਾਇਤ ਔਰ NRI ਭਾਈਆਂ ਦੀ ਸਹਿਯੋਗ ਨਾਲ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ 21-22 ਸਤੰਬਰ ਨੂੰ ਕਬੱਡੀ ਟੂਰਨਾਮੈਂਟ ਬਹੁਤ ਹੁੰਮ ਹੁਮਾ ਕੇ ਕੀਤਾ ਜਾ ਰਿਹਾ ਹੈ। ਸਾਰਿਆਂ ਲੋਕਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਹੁੰਮ ਹੁਮਾ ਕੇ ਬਾਬਾ ਸ਼ੇਖ ਪੱਖੋ ਸ਼ਾਹ ਦੇ ਕਬੱਡੀ ਟੂਰਨਾਮੈਂਟ ਤੇ ਆ ਕੇ ਇਹਦੀ ਰੌਣਕ ਵਧਾਉਣ।
ਹਾਂਜੀ। ਮੇਰਾ ਨਾਮ ਸੂਰਮ ਸਿੰਘ ਹੈ ਜੀ, ਪਿੰਡ ਆਲੋ ਭੱਟੀ। ਸ਼ੇਖ ਬਾਬਾ ਪੱਖੋ ਸ਼ਾਹ ਜੀ ਦੇ ਦਾ ਟੂਰਨਾਮੈਂਟ ਕਬੱਡੀ ਕੱਪ ਜਿਹੜਾ ਉਹ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਸਾਰੇ ਪਿੰਡ ਦੇ ਪੰਚਾਇਤ ਭਾਈਚਾਰੇ ਦੇ ਸਹਿਯੋਗ ਨਾਲ ਕਰਾਇਆ ਜਾਂਦਾ। ਹਰ ਸਾਲ ਇਹ ਕੋਈ 102 ਸਾਲ ਤੋਂ ਚੱਲਦਾ ਆ ਰਿਹਾ ਟੂਰਨਾਮੈਂਟ ਜਿਹੜਾ ਹੈ, ਇਹਨੂੰ ਹਰ ਸਾਲ ਬੜੇ ਮਤਲਬ ਨਿਯਮ ਨਾਲ ਨਿਭਾਇਆ ਜਾਂਦਾ ਹੈ। ਜਿੱਦਾਂ ਕਿ ਉਹ ਇੱਕ ਪਰੰਪਰਾ ਬਣੀ ਹੈ, ਉਸ ਪਰੰਪਰਾ ਨੂੰ ਅਸੀਂ ਬੜੇ ਸਾਰਾ ਪਿੰਡ ਜਿਹੜਾ ਉਹ ਬੜੀ ਸ਼ਰਧਾ ਨਾਲ ਨਿਭਾਉਂਦਾ ਹੈ ਤੇ ਇਹ ਟੂਰਨਾਮੈਂਟ ਸਾਡਾ ਜਿਹੜਾ ਹੈ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤੇ ਇਸ ਸਾਲ ਵੀ ਅਸੀਂ 21-22 ਸਤੰਬਰ ਨੂੰ ਸਾਡੇ ਇੱਥੇ ਜਿਹੜੀਆਂ ਟੀਮਾਂ ਕਬੱਡੀ ਕੱਪ ਹੈ, ਜਿਹੜਾ 22 ਸਤੰਬਰ ਨੂੰ ਸਾਡਾ ਉਹ ਫਾਈਨਲ ਹੈ, ਉਹ ਉੱਥੇ ਸਾਡੇ ਪੰਜਾਬ ਦੇ ਇੰਟਰਨੈਸ਼ਨਲ ਖਿਡਾਰੀ, ਕਬੱਡੀ ਖਿਡਾਰੀ ਪਹੁੰਚ ਰਹੇ ਨੇ। ਤੇ ਮੇਰੀ ਸਾਰੇ ਲੋਕਾਂ ਨੂੰ, ਸਾਰੀ ਸੰਗਤ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਆਲੋ ਭੱਟੀ ਪੁੱਜਣ ਤੇ ਛਿੰਝ ਮੇਲੇ ਦੀ ਰੌਣਕ ਵਧਾਉਣ।
ਮੈਂ ਡਾਕਟਰ ਪਵਨ, ਪਿੰਡ ਆਲੋ ਭੱਟੀ ਤੋਂ। ਸਾਡੇ ਪਿੰਡ ਵਿੱਚ 21 ਅਤੇ 22 ਤਰੀਕ ਨੂੰ ਸ਼ੇਖ ਪੱਖੋ ਸ਼ਾਹ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜੋ ਕਿ ਹਰ ਸਾਲ ਕਰਵਾਇਆ ਜਾਂਦਾ ਹੈ। ਸਾਡੇ ਪਿੰਡ ਵਿੱਚ ਸਾਰੇ ਹੀ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚੋ ਅਤੇ ਪਿੰਡ ਦਾ ਮਾਣ ਵਧਾਓ।
ਮੈਂ ਰਛਪਾਲ ਸਿੰਘ, ਪਿੰਡ ਆਲੋ ਭੱਟੀ। ਬਾਬਾ ਸ਼ੇਖ ਪੱਖੋ ਸਾਹਿਬ ਦੇ ਟੂਰਨਾ ਕਬੱਡੀ ਮੈਂਡ ਵਿੱਚ ਹੁੰਮ ਹੁਮਾ ਕੇ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। 100 ਸਾਲ ਪੁਰਾਣਾ ਹੈ।